ਕਬੀਰ ਸਾਹਿਬ ਕਹਿੰਦੇ ਨੇ ਸਭ ਤੋਂ ਵੱਡੀ ਰੁਕਾਵਟ ਹੈ ਤੇਰੇ ਅੰਦਰ ਦਾ ਹੰਕਾਰ। ਆਪਣੇ ਅੰਦਰ ਦੇ ਹੰਕਾਰ ਨੂੰ ਦੂਰ ਕਰ। ਤੇ ਉੱਥੇ ਕਬੀਰ ਸਾਹਿਬ ਜੀ ਨੇ ਬੜੇ ਸੋਹਣੇ ਸ਼ਬਦ ਆਖੇ। ਕਬੀਰ ਸਾਹਿਬ ਕਹਿੰਦੇ ਨੇ, ਕਬੀਰ ਰੋੜਾ ਹੋਏ ਰੋਹ ਬਾਟ ਕਾ, Tajj Man Ka Abhimaan। ਰੋੜਾ, ਰੋੜਾ ਸਮਝਦੇ ਹਾਂ ਪੱਥਰ, ਛੋਟਾ ਜਿਹਾ ਪੱਥਰ ਦਾ ਟੁਕੜਾ, ਇੱਟ ਦਾ ਟੁਕੜਾ, ਉਸ ਨੂੰ ਰੋੜਾ ਆਖੀਦਾ। ਕਬੀਰ ਸਾਹਿਬ ਕਹਿੰਦੇ ਨੇ ਸਭ ਤੋਂ ਪਹਿਲਾਂ ਆਪਣਾ ਅਭਿਮਾਨ, ਆਪਣਾ ਹੰਕਾਰ, ਇਸ ਨੂੰ ਤੂੰ ਨਾਸ ਕਰ, ਕਿਉਂਕਿ ਜਦੋਂ ਤੱਕ ਤੇਰੇ ਅੰਦਰ ਹੰਕਾਰ ਦੀ ਵਾਸਨਾ ਆਵੇਗੀ, ਪਰਮਾਤਮਾ ਤੇਰੇ ਅੰਦਰ ਨਹੀਂ ਪ੍ਰਗਟ ਹੋ ਸਕਦਾ। ਹੈ ਅੰਦਰ ਹੀ, ਇਹ ਨਹੀਂ ਕਿ ਉਹ ਗਿਆ ਕਿ ਕਿਤੇ ਨਹੀਂ ਗਿਆ। ਘਟ ਘਟ ਮੈਂ ਹਰ ਜੀਉ ਬਸੇ ਹਰ, ਘਟ ਦੇ ਅਰਥ ਨੇ ਬੰਦੇ ਦਾ ਅੰਦਰ ਦੀ ਰੂਹ, ਉਹ ਹਰ ਸਰੀਰ ਦੇ ਵਿੱਚ ਪਰਮਾਤਮਾ ਬੈਠਾ ਗਿਆ, ਪ੍ਰਗਟ ਕਿਵੇਂ ਹੋਵੇਗਾ? ਉਹ ਕਹਿੰਦੇ ਨੇ ਆਪਣਾ ਅਭਿਮਾਨ ਦੂਰ ਕਰ। ਜਿਵੇਂ ਸਾਹਿਬ ਬਾਬਾ ਨਾਨਕ ਜੀ ਕਹਿੰਦੇ ਨੇ, ਹੋ ਹੋ ਸਭਨਾ ਕੀ ਰੇਣੁਕਾ ਤੂੰ ਆਓ ਹਮਾਰੇ ਪਾਸ। ਇਦਾਂ ਕਬੀਰ ਸਾਹਿਬ ਕਹਿੰਦੇ ਨੇ, ਕਬੀਰ ਰੋੜਾ ਹੋਏ ਰੋਹ ਬਾਟ ਕਾ। ਬਾਟ ਕਹਿੰਦੇ ਨੇ ਰਸਤੇ ਨੂੰ, ਤੂੰ ਰਸਤੇ ਦਾ ਰੋੜਾ ਹੋ ਜਾ। ਪਰ ਤੁਸੀਂ ਦੇਖੋ, ਤਵੱਜੋ ਦਿਓ, ਧਿਆਨ ਦਿਓ, ਰਸਤੇ ਦਾ ਰੋੜਾ ਹੋਣਾ ਇਹ ਵੀ ਇੱਕ ਮਾੜੀ ਗੱਲ ਹੈ, ਮਾੜੀ ਗੱਲ ਹੈ। ਰਸਤੇ ਦਾ ਰੋੜਾ ਮੁਹਾਵਰਾ ਵੀ ਹੈ। ਕਬੀਰ ਸਾਹਿਬ ਕਹਿੰਦੇ ਨੇ ਆਪਣੇ ਮਨ ਦਾ ਹੰਕਾਰ ਛੱਡ ਤੇ ਰਸਤੇ ਦਾ ਰੋੜਾ ਬਣ ਜਾ। ਐਸਾ ਕੋਈ ਦਾਸ ਹੋਏ ਤਾਂ ਹੀ ਮਿਲੇ ਭਗਵਾਨ। ਕੋਈ ਇਦਾਂ ਦਾ ਕੋਈ ਵਿਰਲਾ ਦਾਸ ਬਣ ਜਾਵੇ, ਸੇਵਕ ਬਣ ਜਾਵੇ, ਤਾਂ ਹੀ ਪਰਮਾਤਮਾ ਮਿਲਦਾ। ਫਿਰ ਪਤਾ ਚੱਲਿਆ ਕਿ ਨਹੀਂ ਭਾਈ, ਜਿਹੜਾ ਰਸਤੇ ਦਾ ਰੋੜਾ ਹੈ ਤੇ ਕੰਮ ਖਰਾਬ ਕਰਦਾ ਹੈ। ਇਹ ਤੇ ਸੁਣਨ ਦੇ ਵਿੱਚ ਵੀ ਬੜਾ ਅਜੀਬ ਜਿਹਾ ਲੱਗਦਾ ਕਿ ਰਸਤੇ ਦਾ ਰੋੜਾ, ਰੋੜੇ ਦੇ ਅਰਥ ਨੇ ਰੁਕਾਵਟ, ਰੁਕਾਵਟ ਦੇ ਅਰਥ ਨੇ ਕੋਈ ਵੀ ਬੰਦਾ, ਇਹ ਨਹੀਂ ਕਿ ਜ਼ਰੂਰੀ ਨਹੀਂ ਹੈ ਕਿ ਕੋਈ ਰਸਤੇ ਦੇ ਉੱਤੇ ਤੁਰਿਆ ਜਾ ਰਿਹਾ ਹੈ ਤੇ ਜਿਸ ਬੰਦੇ ਨੂੰ ਦਿਖਦਾ ਨਹੀਂ ਉਹੀ ਡਿੱਗੇਗਾ। ਇੱਥੇ ਰੋੜਾ ਕਈ ਵਾਰੀ ਬੰਦਾ ਉਹ ਵੀ ਡਿੱਗ ਜਾਂਦਾ ਜਿਸ ਨੂੰ ਦਿਖਦਾ ਹੋਵੇ। ਉਹਨਾਂ ਨੇ ਆਪਣੇ ਮਨ ਦੇ ਵਿਚਾਰ ਬਦਲੇ। ਉਹ ਕਹਿੰਦੇ ਨਹੀਂ, ਰੱਬ ਦਾ ਪਿਆਰਾ ਪਰਮਾਤਮਾ ਦੇ ਘਰ ਦੇ ਵਿੱਚ ਲੋਕਾਂ ਨੂੰ ਤੋਰਦਾ ਹੈ। ਉਹ ਰੱਬ ਦਾ ਪਿਆਰਾ ਰੱਬ ਦੇ ਰਸਤੇ ਦੇ ਵਿੱਚ ਕਦੀ ਰੁਕਾਵਟ ਨਹੀਂ ਬਣਦਾ, ਕਦੀ ਨਹੀਂ ਰੁਕਾਵਟ ਬਣਦਾ।
ਉਹਨਾਂ ਨੇ ਬਚਨ ਆਖੇ, ਕਹਿੰਦੇ ਨੇ, ਕਬੀਰ ਰੋੜਾ ਹੁਆ ਤੋ ਕਿਆ ਭਇਆ, ਪੰਥੀ ਕੋ ਦੁੱਖ ਦੇ। ਕਹਿੰਦੇ ਨੇ ਠੀਕ ਹੈ ਕਬੀਰ ਸਾਹਿਬ, ਜਿਹੜਾ ਰੋੜਾ ਹੈ ਇੱਕ ਥਾਂ ਦੇ ਉੱਤੇ ਸ਼ਾਂਤ ਪਿਆ ਰਹਿੰਦਾ ਹੈ, ਪਰ ਉਹਦੀ ਸ਼ਾਂਤੀ ਦੇ ਵਿੱਚ ਵੀ ਕਿਸੇ ਨੂੰ ਦੁੱਖ ਹੈ, ਉਹਦੇ ਉੱਥੇ ਪਏ ਰਹਿਣ ਦੇ ਵਿੱਚ ਵੀ ਕਿਸੇ ਨੂੰ ਤਕਲੀਫ ਹੈ। ਤੇ ਤੁਹਾਨੂੰ ਪਤਾ ਹੋਵੇ, ਧੰਨ ਗੁਰੂ ਅੰਗਦ ਦੇਵ ਪਾਤਸ਼ਾਹ ਜੀ, ਆਹੀ ਦਿਨਾਂ ਦੀ ਗੱਲ ਹੈ, ਤਪੇ ਨੂੰ ਬੜੀ ਤਕਲੀਫ ਸੀ ਗੁਰੂ ਅੰਗਦ ਦੇਵ ਪਾਤਸ਼ਾਹ ਜੀ ਤੋਂ। ਮਹਾਰਾਜ ਕਹਿੰਦੇ ਨੇ, ਪਿਆਰਿਆ, ਜੇ ਮੁਸ਼ਕਲਾਤ ਮੇਰੇ ਤੋਂ ਹੈ ਤੇ ਤੂੰ ਸਿੱਧਾ ਹੀ ਆ ਕੇ ਕਹਿ ਦਿੰਦਾ, ਆਪਾਂ ਖਡੂਰ ਸਾਹਿਬ ਛੱਡ ਕੇ ਚਲੇ ਜਾਂਦੇ। ਕਿਉਂਕਿ ਇਹ ਸੰਸਾਰ ਹੈ ਪਿਆਰਿਓ, ਇਸ ਸੰਸਾਰ ਦੇ ਅੰਦਰ ਇਹ ਮੇਰੇ ਵਰਗਾ ਸੋਚ ਸਕਦਾ ਹੋਵੇਗਾ, ਆ ਵੀ ਇਕੱਠਾ ਕਰ ਲਾਂ, ਆ ਵੀ ਇਕੱਠਾ ਕਰ ਲਾਂ, ਪਰ ਗੁਰੂ ਜਾਣਦਾ ਹੈ ਸੰਸਾਰ, ਸੰਸਾਰ ਤਿਆਗਣ ਦਾ ਨਾਮ ਹੈ, ਇਕੱਠਾ ਕਰਨ ਦਾ ਨਾਮ ਨਹੀਂ। ਜਿਨੇ ਇਕੱਠਾ ਕੀਤਾ ਉਸ ਨੂੰ ਕੋਈ ਨਹੀਂ ਜਾਣਦਾ, ਜਿਸ ਨੇ ਤਿਆਗਣ ਦੀ ਬਿਰਤੀ ਨੂੰ ਆਪਣੇ ਜੀਵਨ ਦੇ ਵਿੱਚ ਅਪਣਾ ਲਿਆ ਉਸ ਨੂੰ ਸਾਰੇ ਝੁੱਕ ਕੇ ਸਲਾਮ ਕਰਦੇ ਨੇ। ਇੱਕ ਛੋਟੀ ਜਿਹੀ ਐਗਜ਼ਾਮਪਲ ਹੈ ਸਿਰਫ ਸਮਝਣ ਦੇ ਲਈ। ਤੁਸੀਂ ਕਰੋੜਾਂ ਰੁਪਈਆ ਕਮਾ ਸਕਦੇ ਹੋ, ਪਰ ਕਰੋੜਾਂ ਰੁਪਈਆ ਤਿਆਗ ਨਹੀਂ ਸਕਦੇ। ਤੁਹਾਨੂੰ ਕੋਈ ਆਫਰ ਮਿਲੇ ਕਿ ਭਾਈ ਬਿਜ਼ਨਸ ਦੇ ਮੁਤਾਬਕ ਹੀ, ਬੰਦੇ ਦੀ ਜਾਨ ਨਹੀਂ ਨਿਕਲ ਜਾਵੇ ਕਿ ਕਰੋੜਾਂ ਰੁਪਈਆ ਦਾ ਸੌਦਾ ਕਿਵੇਂ ਜਾਣ ਦਈਏ। ਤਿਆਗਣਾ ਬੜਾ ਔਖਾ ਹੈ, ਕਮਾਉਣਾ ਸੌਖਾ ਹੈ ਪਰ ਤਿਆਗਣਾ ਬਹੁਤ ਔਖਾ। ਤੇ ਜਿਨ੍ਹਾਂ ਨੇ ਤਿਆਗਿਆ ਨਾ, ਇਸ ਭੂਮੀ ਦੇ ਉੱਤੇ, ਇਸ ਸੰਸਾਰ ਦੇ ਉੱਤੇ ਉਹਨਾਂ ਦੀ ਪੂਜਾ ਹੁੰਦੀ ਹੈ। ਉਹਨਾਂ ਦੀ ਪੂਜਾ ਨਹੀਂ ਹੁੰਦੀ ਜਿਨ੍ਹਾਂ ਨੇ ਇਕੱਠਾ ਕੀਤਾ। ਕਿ ਇਕੱਠਾ ਕਰਨ ਵਾਲੇ ਔਰੰਗਜ਼ੇਬ ਵੀ ਨੇ, ਔਰੰਗਜ਼ੇਬ ਨੇ ਬੜਾ ਇਕੱਠਾ ਕੀਤਾ, ਜਹਾਂਗੀਰ ਨੇ ਇਕੱਠਾ ਕੀਤਾ, ਅਕਬਰ ਬਾਦਸ਼ਾਹ ਨੇ ਇਕੱਠਾ ਕੀਤਾ। ਅਕਬਰ ਬਾਦਸ਼ਾਹ ਨੇ ਤੇ ਇੱਥੋਂ ਤੱਕ ਕਹਿ ਦਿੱਤਾ ਧੰਨ ਗੁਰੂ ਅਮਰਦਾਸ ਜੀ ਨੂੰ, ਉਹ ਕਹਿਣ ਲੱਗੇ, ਕਿਉਂਕਿ ਕਿਸੇ ਦਾ ਮਰਨ ਦਾ ਚਿੱਤ ਨਹੀਂ ਨਾ ਕਰਦਾ, ਉਹ ਭਾਵੇਂ ਕੋਈ ਬਾਦਸ਼ਾਹ ਹੋਵੇ, ਭਾਵੇਂ ਕੋਈ ਫਕੀਰ ਹੋਵੇ, ਭਾਵੇਂ ਕੋਈ ਮੰਗਤਾ ਹੋਵੇ, ਪਰ ਸਤਿਗੁਰ ਦੀ ਬਾਣੀ ਕਹਿੰਦੀ ਮਰਨ ਦਾ ਕਿਸੇ ਦਾ ਚਿੱਤ ਨਹੀਂ ਕਰਦਾ। ਉਹਨੇ ਨਾ ਧੰਨ ਗੁਰੂ ਅਮਰਦਾਸ ਮਹਾਰਾਜ ਜੀ ਦੇ ਚਰਨਾਂ ਦੇ ਵਿੱਚ ਬੇਨਤੀ ਕੀਤੀ, ਕਹਿਣ ਲੱਗੇ ਮਹਾਰਾਜ ਤੁਸੀਂ ਨਾ ਅਰਦਾਸ ਕਰ ਦਿਓ ਸਾਡੀ ਕਿ ਜਿਹੜਾ ਸਾਡਾ ਸਿੰਘਾਸਨ ਹੈ ਨਾ ਉਹ ਸਲਾਮਤ ਰਵੇ। ਤੇ ਗੁਰੂ ਅਮਰਦਾਸ ਜੀ ਬੜੇ ਦਾਨੇ ਸਨ, ਬੜੇ ਕਹਿ ਦਈਏ ਹਲੇਮੀ ਵਾਲੇ, ਬੜੇ ਸੂਝਵਾਨ ਸਨ।
ਉਹਨਾਂ ਨੇ ਆਖਿਆ ਕਿ ਪਿਆਰਿਆ, ਜੇ ਸਿੰਘਾਸਨ ਸਲਾਮਤ ਰਹਿੰਦੇ ਤੇ ਜਿਹੜੇ ਪਹਿਲਾਂ ਛੱਡ ਕੇ ਜਾਂਦੇ ਉਹਨਾਂ ਕਰਾ ਲੈਂਦੇ ਅਰਦਾਸ। ਉਹ ਕਹਿੰਦੇ ਨੇ ਸਿੰਘਾਸਨ ਨਹੀਂ ਸਲਾਮਤ ਰਹਿ ਸਕਦਾ, ਇਹ ਸਿੰਘਾਸਨ ਛੱਡਣਾ ਹੀ ਪਵੇਗਾ। ਤਿਆਗਣਾ ਹੋਰ ਹੈ, ਛੁਡਾ ਲੈਣਾ ਹੋਰ ਹੈ। ਜਿਹੜੇ ਬੰਦਗੀ ਕਰਨ ਵਾਲੇ ਨੇ ਉਹ ਤਿਆਗ ਕਰਦੇ ਨੇ, ਉਹ ਮੋਹ ਨਹੀਂ ਕਰਦੇ। ਰੱਬ ਦਾ ਪਿਆਰਾ ਰੱਬ ਦੇ ਦਰ ਦੇ ਉੱਤੇ ਜਾਂਦਿਆਂ ਨੂੰ ਕਦੀ ਵੀ ਉਹਨਾਂ ਦੇ ਰਾਹ ਦਾ ਰੋੜਾ ਨਹੀਂ ਹੁੰਦਾ। ਉਥੇ ਕਬੀਰ ਸਾਹਿਬ ਕਹਿੰਦੇ ਨੇ, ਕਬੀਰ ਰੋੜਾ ਹੁਆ ਤੋ ਕਿਆ ਪਿਆ, ਪੰਥੀ ਕੋ ਦੁੱਖ ਦੇਖ। ਕਹਿੰਦੇ ਨੇ ਉੱਤੇ ਰਸਤੇ ਦੇ ਉੱਤੇ ਜਾਣ ਵਾਲਿਆਂ ਨੂੰ ਦੁੱਖ ਦਿੰਦਾ ਪਿਆ, ਐਸਾ ਤੇਰਾ ਦਾਸ ਹੈ ਜਿਉ ਧਰਨੀ ਮੈਂ ਖੇਹ। ਕਬੀਰ ਸਾਹਿਬ ਕਹਿੰਦੇ ਨੇ ਖੇਹ ਬਣ ਜਾ, ਉਹ ਪੱਥਰ ਤੋਂ ਵੀ ਨੀਵੀਂ ਹੈ। ਕਬੀਰ ਸਾਹਿਬ ਇਹ ਅਜੇ ਵਿਚਾਰ ਕਰਦੇ ਹੀ ਪਏ ਨੇ, ਹਵਾ ਦਾ ਬੁੱਲਾ ਆਇਆ, ਉਸ ਹਵਾ ਦੇ ਬੁੱਲੇ ਦੇ ਨਾਲ ਧਰਤੀ ਦੇ ਉੱਤੇ ਪਈ ਹੋਈ ਜਿਹੜੀ ਮਿੱਟੀ ਸੀ ਉਹ ਸਿੱਧੀ ਆ ਕੇ ਸਾਰੇ ਸਰੀਰ ਦੇ ਉੱਤੇ ਪੈ ਗਈ। ਹੁਣ ਕਬੀਰ ਸਾਹਿਬ ਜੀ ਨੇ ਆਖਿਆ, ਕਹਿਣ ਲੱਗੇ ਕਿ ਭਾਈ ਰੱਬ ਦਾ ਪਿਆਰਾ ਤੇ ਇਦਾਂ ਦਾ ਨਹੀਂ ਨਾ ਹੁੰਦਾ ਕਿ ਤੁਹਾਡੇ ਗਲ ਪਵੇ, ਨਹੀਂ, ਉਹ ਤੇ ਹੱਥ ਜੋੜ ਦਿੰਦਾ ਹੈ। ਯਾਦ ਹੈ ਨਾ, ਸਾਹਿਬ ਗੁਰੂ ਅਮਰਦਾਸ ਪਾਤਸ਼ਾਹ ਜੀ, ਉਹਨਾਂ ਨੇ ਦੋਨਾਂ ਪੁੱਤਰਾਂ ਨੂੰ, ਜਵਾਈ ਸਨ, ਬੇਨਤੀ ਕੀਤੀ, ਭਾਈ ਰਾਮਾ ਤੇ ਭਾਈ ਜੇਠਾ ਜੀ ਨੂੰ ਮੇਰੇ ਬਹਿਣ ਦੇ ਲਈ ਥੜਾ ਬਣਾ ਦਿਓ। ਉਹ ਕਹਿੰਦੇ ਬਣ ਜਾਵੇਗਾ। ਉਹ ਫਿਰ ਸਾਰਾ ਪ੍ਰੋਸੀਜਰ ਉਹਨਾਂ ਨੇ ਸਮਝਾਇਆ, ਕਿਵੇਂ ਕਿੰਨਾ ਉੱਚਾ ਕਿੰਨਾ ਨੀਵਾਂ, ਕੀ ਸਭ ਕੁਝ ਸਮਝਾ ਕੇ ਸਭ ਕੁਝ ਦੱਸ ਕੇ ਸਤਿਗੁਰੂ ਜੀ ਚਲੇ ਜਾਂਦੇ ਸਨ। ਪਰ ਜਦੋਂ ਰਿਜ਼ਲਟ ਦਾ ਸਮਾਂ ਆਇਆ ਤੇ ਉਦੋਂ ਭਾਈ ਰਾਮਾ ਜੀ ਨੂੰ ਜਦੋਂ ਪੁੱਛਿਆ ਕਿ ਜੇ ਉਹ ਥੜਾ ਤਿਆਰ ਹੋ ਗਿਆ, ਉਹ ਕਹਿੰਦੇ ਜੀ ਤਿਆਰ ਹੋ ਗਿਆ। ਸਾਹਿਬ ਕਹਿੰਦੇ ਨੇ ਉਸ ਮੁਤਾਬਕ ਨਹੀਂ ਹੋਇਆ। ਉਸ ਤੋਂ ਪਹਿਲਾਂ ਉਹ ਤਿੰਨ ਵਾਰ ਥੜੇ ਢਾਹ ਚੁੱਕੇ ਸਨ। ਉਹਨਾਂ ਨੇ ਆਖਿਆ ਜੀ, ਜਦੋਂ ਬਾਬਾ ਅਮਰਦਾਸ ਜੀ ਨੇ ਆਖਿਆ ਤੁਸੀਂ ਭੁੱਲ ਜਾਂਦੇ ਹੋ, ਕਹਿੰਦੇ ਨੇ ਮੈਂ ਨਹੀਂ ਭੁੱਲਦਾ, ਤੁਸੀਂ ਬਜ਼ੁਰਗ ਹੋ ਗਏ ਹੋ ਪਿਤਾ ਜੀ, ਤੁਸੀਂ ਭੁੱਲ ਜਾਂਦੇ ਹੋ। ਉਹ ਕਹਿੰਦੇ ਸਤ ਬਚਨ।
ਰੱਬ ਦਾ ਪਿਆਰਾ ਕਦੀ ਕਿਸੇ ਨੂੰ ਮੰਦਾ ਨਹੀਂ ਕਹਿੰਦਾ, ਕਦੀ ਨਹੀਂ ਕਿਸੇ ਨੂੰ ਮਾੜਾ ਕਹੇਗਾ। ਉਹ ਸਦਾ ਪਰਮਾਤਮਾ ਦੇ ਹੁਕਮਾਂ ਦੇ ਵਿੱਚ ਰਹਿੰਦਾ ਹੈ। ਉਹ ਸਦਾ ਹੀ ਆਪਣੇ ਤਨ ਦੇ ਉੱਤੇ ਦੁੱਖ ਸਹਾਰ ਲਵੇਗਾ, ਪਰ ਕਦੀ ਕਿਸੇ ਨੂੰ ਮੰਦਾ ਨਹੀਂ ਕਹਿੰਦਾ। ਕਬੀਰ ਸਾਹਿਬ ਕਹਿੰਦੇ ਨੇ, ਕਬੀਰ ਖੇਹ ਹੋਈ ਤੋ ਕਿਆ ਭਇਆ, ਜਿਉ ਉੱਡ ਲਾਗੇ ਅੰਗ। ਅੰਗ ਕਹਿੰਦੇ ਨੇ ਸਰੀਰ। ਜਦੋਂ ਹਵਾ ਦਾ ਬੁੱਲਾ ਆਉਂਦਾ ਕਿ ਤੇ ਸਰੀਰ ਭਾਵ ਕਿ ਕਿਸੇ ਨੇ ਮਾੜੀ ਮੋਟੀ ਗੱਲ ਕਹਿ ਦਿੱਤੀ ਤੇ ਬਰਦਾਸ਼ਤ ਨਹੀਂ ਹੁੰਦੀ, ਪਰ ਜਿਹੜੇ ਸਾਧੂ ਸੰਤ ਨੇ ਉਹ ਸਦਾ ਸ਼ਾਂਤ ਰਹਿੰਦੇ ਨੇ, ਸਦਾ ਟਿਕੇ ਹੋਏ ਰਹਿੰਦੇ ਨੇ। ਉਹਨਾਂ ਦੇ ਅੰਦਰ ਦੇ ਬੰਧਨ ਨਾ, ਉਹ ਨਾਮ ਬਾਣੀ ਦੇ ਨਾਲ ਉਹ ਬੰਧਨਾਂ ਤੋਂ ਮੁਕਤ ਹੋ ਜਾਂਦੇ ਨੇ। ਇਹ ਕਹਿਣ ਸੁਣਨ ਦੇ ਵਿੱਚ ਗੁੱਸਾ ਤੁਹਾਡੇ ਤੇ ਮੇਰੇ ਵਰਗਿਆਂ ਨੂੰ ਆਉਂਦਾ, ਰੱਬ ਦੇ ਪਿਆਰਿਆਂ ਨੂੰ ਗੁੱਸਾ ਨਹੀਂ ਆਉਂਦਾ। ਜੇ ਉਹਨਾਂ ਨੂੰ ਗੁੱਸਾ ਆਉਣ ਲੱਗ ਗਿਆ ਫਿਰ ਕੌਣ ਬਖਸ਼ਿਆ ਜਾਵੇ? ਭਾਵ ਕਹਿਣ ਤੋਂ ਕਿ ਜਿਹੜੇ ਰੱਬ ਦੇ ਪਿਆਰੇ ਨੂੰ ਬੜੇ ਸ਼ਾਂਤ ਰਹਿੰਦੇ ਨੇ। ਗੁਰੂ ਅਮਰਦਾਸ ਜੀ ਨੂੰ ਬਾਬਾ ਦਾਤੂ ਨੇ ਲੱਤ ਮਾਰੀ ਸੀ ਨਾ, ਤੇ ਕੋਈ ਸਾਡੇ ਵਰਗੇ ਨੂੰ ਮਾਰ ਕੇ ਵਿਖਾਵੇ, ਮਾਰ ਸਕਦਾ ਨਹੀਂ? ਅੱਗਿਓਂ ਚਾਰ ਗੱਲਾਂ ਦੱਸ ਦਿਆਂਗੇ, ਪਰ ਉਹ ਗੁਰੂ ਹੀ ਸਨ। ਜਦੋਂ ਲੱਤ ਮਾਰੀ ਨਾ, ਸਾਹਿਬ ਨੇ ਉਹਨਾਂ ਦੇ ਚਰਨ ਪਕੜ ਲਏ। ਸ਼ਾਇਦ ਇਹ ਗੱਲ ਸਾਡੇ ਹਲਕ ਤੋਂ ਥੱਲੇ ਨਾ ਉਤਰੇ, ਕਿਉਂਕਿ ਸਾਨੂੰ ਬਰਦਾਸ਼ਤ ਨਹੀਂ ਹੁੰਦੀ ਇੱਕ ਤੇ ਛਿੱਤਰ ਖਾਈਏ ਨਾਲੇ ਦੂਜੇ ਉਹਦੇ ਪੈਰ ਫੜੀਏ, ਇਹ ਨਹੀਂ ਹੋ ਸਕਦਾ ਜੀ। ਕਈ ਵਾਰੀ ਭਰਾ ਭਰਾ ਹੀ ਹੁੰਦੇ ਨੇ, ਈਰਖਾ ਹੀ ਇਤਨੀ ਜ਼ਿਆਦੀ ਹੈ, ਜੈਲਸੀ ਇਤਨੀ ਜ਼ਿਆਦੀ ਹੈ, ਉਹ ਕਹਿੰਦਾ ਮੈਂ ਨਹੀਂ ਮਨਾਉਣਾ, ਹੁਣ ਉਹਨਾਂ ਦੇ ਪੈਰੀਂ ਪਈਏ ਜਾ ਕੇ। ਪਰ ਧੰਨ ਗੁਰੂ ਅਮਰਦਾਸ ਮਹਾਰਾਜ ਸਿੰਘਾਸਣ ਦੇ ਉੱਤੇ ਬੈਠੇ ਨੇ, ਆਣ ਕੇ ਈਰਖਾ ਦੇ ਵਿੱਚ ਲੱਤ ਮਾਰ ਦਿੱਤੀ। ਈਰਖਾ ਇਹ ਸੀ ਕਿ ਇਹ ਗੱਦੀ ਸਾਡੀ ਹੈ ਤੇ ਬੈਠਾ ਸੇਵਕ ਹੈ, ਇਹ ਕਿਵੇਂ ਸੰਭਵ ਹੋ ਸਕਦਾ ਹੈ? ਜਿੱਥੇ ਮਨੁੱਖ ਆਪਣੀ ਹਿੱਸੇਦਾਰੀ, ਆਪਣੀ ਹੋਂਦ, ਆਪਣੀ ਮੈਂ ਮੇਰੀ ਪ੍ਰਗਟ ਕਰੇਗਾ, ਉਸ ਥਾਂ ਦੇ ਉੱਤੇ ਈਰਖਾ ਦੇ ਭਾਂਬੜ ਬਲਣਗੇ ਹੀ ਬਲਣਗੇ। ਇਹ ਮੈਂ ਮੇਰੀ ਹੈ ਹੀ ਇਤਨੀ ਘਾਤਕ। ਉਹਨੇ ਸਾਹਿਬ ਧੰਨ ਗੁਰੂ ਅਮਰਦਾਸ ਜੀ ਦੇ ਲੱਤ ਮਾਰ ਦਿੱਤੀ। ਸਾਹਿਬ ਜੀ ਬਹੁਤ ਸ਼ਾਂਤ ਸਨ, ਬੜੇ ਸ਼ਾਂਤ ਸਨ। ਮਹਾਰਾਜ ਕਿਰਪਾ ਕਰੋ ਕਿਤੇ ਐਸੀ ਸ਼ਾਂਤੀ ਸਾਡੇ ਅੰਦਰ ਵੀ ਆ ਜਾਵੇ, ਕਿਤੇ ਸਾਡਾ ਵੀ ਅੰਦਰ ਠਰ ਜਾਵੇ। ਉਹ ਸ਼ਾਂਤੀ ਕਿਤੇ ਗੱਲਾਂ ਨਾਲ ਥੋੜੀ ਆਈ ਹੈ। ਬਾਬਾ ਅਮਰਦਾਸ ਜੀ ਨੇ 12 ਸਾਲ ਰਹਿ ਕੇ 12 ਸਾਲ ਰਹਿ ਕੇ ਗੁਰੂ ਨਾਨਕ ਸਾਹਿਬ ਜੀ ਦੇ ਘਰ ਦੀ ਗਾਗਰ ਢੋਈ ਹੈ ਤੇ ਫਿਰ ਅੰਦਰ ਸ਼ਾਂਤ ਹੋਇਆ ਗਿਆ, ਫਿਰ ਅੰਦਰ ਟਿਕਿਆ ਕਿ ਉਹਨਾਂ ਦਾ ਆ ਜਿਹੜਾ ਅੰਦਰ ਹੈ ਨਾ ਅੰਦਰ, ਇਹ ਨਾਮ ਬਾਣੀ ਤੋਂ ਬਗੈਰ ਨਹੀਂ ਜੇ ਟਿਕ ਸਕਦਾ। ਜਦੋਂ ਵੀ ਟਿਕੇਗਾ ਨਾਮ ਬਾਣੀ ਦੇ ਨਾਲ ਟਿਕੇਗਾ। ਤੇ ਮੈਂ ਇੱਕ ਬੇਨਤੀ ਹੋਰ ਕਰਦੀ ਹਾਂ, ਬੋਲਣ ਵਾਲੇ ਉੱਥੇ ਹੀ ਰਹਿੰਦੇ ਨੇ, ਸੁਣਨ ਵਾਲੇ ਆਪਣੀਆਂ ਮੰਜ਼ਿਲਾਂ ਤੇ ਪਹੁੰਚ ਜਾਂਦੇ। ਸਾਹਿਬ ਗੁਰੂ ਅਮਰਦਾਸ ਜੀ ਨੇ 12 ਸਾਲ ਸੇਵਾ ਕੀਤੀ, ਘਾਲਣਾ ਘਾਲੀ, ਘਾਲਣਾ ਘਾਲ ਕੇ ਫਿਰ ਇਤਨੀ ਸਮਰੱਥਾ ਆਈ, ਉਹਨਾਂ ਦੇ ਲੱਤ ਵੀ ਵੱਜੀ, ਉਹਨਾਂ ਨੇ ਲੱਤ ਪਕੜ ਲਈ। ਫਰੀਦਾ ਜੋ ਤੈ ਮਾਰਨ ਮੁਕੀਆਂ ਤਿਨਾ ਨਾ ਮਾਰੇ ਕੁਮ, ਆਪ ਨੇੜੇ ਕਰ ਜਾਏ ਕੇ ਪੈਰ ਤਿਨਾ ਦੇ ਤੁਮ। ਕਿ ਜਿਹੜਾ ਤੁਹਾਨੂੰ ਮਾੜਾ ਕਹਿੰਦਾ ਹੈ ਨਾ, ਤੁਸੀਂ ਉਹਦੇ ਵੀ ਅੱਗੇ ਝੁਕ ਜਾਓ, ਕੁਝ ਨਹੀਂ ਜਾਂਦਾ। ਉਹੀ ਝੁਕ ਸਕਦਾ ਜਿਹਦੇ ਅੰਦਰ ਰੱਬ ਦਾ ਨਾਮ ਵਸਦਾ ਹੈ, ਤੇ ਜਿਹਦੇ ਅੰਦਰ ਹਉਮੈ ਵਸਦੀ ਉਹ ਤੇ ਮਾੜੀ ਜੀ ਕੋਈ ਗੱਲਬਾਤ ਹੋ ਜਾਵੇ ਤੇ ਖੱਬੇ ਸੱਜੇ ਵਾਲੇ ਨਹੀਂ ਰਹਿਣ ਦਿੰਦੇ, ਉਹ ਕਹਿੰਦੇ ਜਾਣ ਨਾ ਦੇਈਂ, ਫੜ ਲੈ। ਇਹ ਉਹ ਪਿੱਛੇ ਵਾਲੇ ਬਾਹਲੇ ਖਰਾਬ ਕਰਦੇ ਨੇ। ਹੁਣ ਤੁਸੀਂ ਦੇਖੋ, ਕੋਈ ਲੜਾਈ, ਕੋਈ ਪੜਾਈ, ਕੋਈ ਆਪਸ ਦੇ ਵਿੱਚ ਤੂੰ ਤੂੰ ਮੈਂ ਮੈਂ ਹੋ ਜੇ ਤੇ ਚਾਰ ਬੰਦੇ ਦੇ ਨਾਲ ਬੰਦੇ ਹੋਣ, ਉਹ ਬੰਦਾ ਭਾਵੇਂ ਸ਼ਾਂਤ ਹੋਵੇ ਤੁਹਾਡੇ ਵਰਗਾ, ਪਰ ਮੇਰੇ ਵਰਗਾ ਕਹਿੰਦਾ ਜਾਣ ਨਾ ਦੇਈਂ, ਇਹਨੂੰ ਫੜ ਲੈ। ਉਹ ਆਪਣੀਆਂ ਬਾਹਾਂ ਚੜਾ ਕੇ ਤੇ ਲੜਾ ਤੁਹਾਨੂੰ ਦੇਣਗੇ, ਬਾਹਾਂ ਆਪਣੀਆਂ ਚੜਾਉਣਗੇ, ਲੜਾਈ ਤੁਹਾਡੇ ਕਰਾ ਦੇਣਗੇ। ਪਰ ਗੁਰੂ ਦੀ ਸੰਗਤ ਵੀ ਬੜੀ ਸ਼ਾਂਤ ਸੀ, ਬਿਲਕੁਲ ਖਾਮੋਸ਼ ਹੋ ਗਈ। ਗੁਰੂ ਸਾਹਿਬ ਜੀ ਨੇ ਚਰਨ ਪਰਸੇ ਤੇ ਮੇਰੇ ਸੱਚੇ ਸਤਿਗੁਰੂ ਜੀ ਦੇ ਮੁਖਾਰ ਬਿੰਦ ਤੇ ਵਿੱਚੋਂ ਜੋ ਸ਼ਬਦ ਨਿਕਲੇ, ਮਹਾਰਾਜ ਜੀ ਨੇ ਜਦੋਂ ਚਰਨ ਪਕੜੇ ਨਾ ਭਾਈ ਦਾਤੂ ਜੀ ਦੇ, ਤੇ ਉਹਨਾਂ ਨੇ ਆਖਿਆ ਕਿ ਪੁੱਤਰ ਮੇਰੇ ਹੱਡ ਨੇ ਕਰੜੇ, ਕਿਤੇ ਇਹਨਾਂ ਕਰੜਿਆਂ ਹੱਡਾਂ ਦੇ ਉੱਤੇ ਲੱਗ ਕੇ ਇਹਨਾਂ ਕੋਮਲ ਅੰਗਾਂ ਨੂੰ ਚੋਟ ਨਾ ਪਹੁੰਚ ਗਈ ਹੋਵੇ। ਇਦਾਂ ਦਾ ਜੀਵਨ ਚਾਹੀਦਾ। ਇਹ ਸਿੱਖੀ ਦਾ ਧੁਰਾ ਹੈ, ਧੁਰਾ, ਸਿੱਖੀ ਦਾ ਧੁਰਾ। ਕਬੀਰ ਸਾਹਿਬ ਕਹਿ ਰਹੇ ਨੇ, ਕਹਿੰਦੇ ਨੇ ਖੇਹ ਭਈ ਤੋ ਕਿਆ ਹੁਆ, ਜੋ ਉਡ ਲਾਗੇ ਅੰਗ, ਹਰ ਜਨ ਐਸਾ ਚਾਹੀਏ ਜਿਉ ਪਾਣੀ ਸਰਬੰਗ। ਕਹਿੰਦੇ ਨੇ ਪਾਣੀ ਵਰਗਾ, ਪਾਣੀ ਦੇ ਵਿੱਚ ਜਿਹੜਾ ਮਰਜ਼ੀ ਰੰਗ ਪਾ ਦਿਓ ਉਸੇ ਤਰ੍ਹਾਂ ਦਾ ਹੋ ਜਾਂਦਾ। ਜਿੱਦਾਂ ਦਾ ਰੰਗ ਪਾਓਗੇ ਪਾਣੀ 'ਚ ਉਸੇ ਤਰ੍ਹਾਂ ਦਾ ਹੋ ਜਾਂਦਾ। ਕਬੀਰ ਸਾਹਿਬ ਕਹਿੰਦੇ ਤੂੰ ਪਾਣੀ ਵਰਗਾ ਬਣ ਜਾ। ਚਲੋ ਜੀ, ਹੁਣ ਇੱਕੋ ਦਮ ਖਿਆਲ ਆਇਆ ਕਿ ਜਿਹੜਾ ਪਾਣੀ ਦਾ ਸੁਭਾਅ ਹੈ ਨਾ, ਪਾਣੀ ਦਾ, ਉਹ ਸੀਰਾ ਤਾਤਾ ਹੋਏ, ਉਸ ਨੂੰ ਛਾਵੇਂ ਰੱਖੋ ਠੰਡਾ ਹੋ ਜਾਂਦਾ ਹੈ, ਜੇ ਧੁੱਪੇ ਰੱਖੋ ਗਰਮ ਹੋ ਜਾਂਦਾ ਹੈ। ਜੇ ਤੇ ਤੁਸੀਂ ਮੇਰੇ ਵਰਗੇ ਨੂੰ ਆਖੋ ਕਿ ਗਿਆਨੀ ਜੀ ਕਥਾ ਬੜੀ ਵਧੀਆ ਹੈ, ਫਿਰ ਤੇ ਗਿਆਨੀ ਜੀ ਕਹਿਣਗੇ ਤੁਸੀਂ ਬੜੇ ਗੁਰਮੁਖ ਪਿਆਰੇ ਹੋ। ਜੇ ਤੁਸੀਂ ਆਖੋਗੇ ਜੀ ਇਹ ਗਲਤੀ ਇੱਥੇ ਕਰ ਦਿੱਤੀ ਹੈ, ਤੇ ਮੇਰੇ ਵਰਗਾ ਕਿ ਤੂੰ ਸਾਨੂੰ ਮਤਾਂ ਦੇਣਾ ਹੈ, ਤੂੰ ਸਾਨੂੰ ਗਿਆਨ ਦੇਣਾ ਹੈ, ਆਪਣੀ ਮੰਜੀ ਥੱਲੇ ਸੋਟਾ ਫੇਰਿਆ। ਸਤਿਗੁਰ ਦੀ ਬਾਣੀ ਕਹਿੰਦੀ ਹੈ ਰੱਬ ਦਾ ਪਿਆਰਾ ਇਦਾਂ ਦਾ ਨਹੀਂ ਹੁੰਦਾ। ਉਹ ਤੇ ਸਿਚੁਏਸ਼ਨ ਕੋਈ ਵੀ ਹੋਵੇ, ਮਾਹੌਲ ਕੋਈ ਵੀ ਹੋਵੇ, ਉਹ ਸ਼ਾਂਤ ਹੀ ਰਹਿੰਦਾ, ਉਹ ਸ਼ਾਂਤ ਰਹਿੰਦਾ, ਟਿਕਿਆ ਰਹਿੰਦਾ, ਉਹਦਾ ਅੰਦਰ ਦਾ ਖੰਡਾਨ ਨਹੀਂ ਉਹ ਹੋਣ ਦਿੰਦਾ। ਤੁਸੀਂ ਦੇਖੋ ਭਾਈ ਮਨੀ ਸਿੰਘ ਜੀ, ਹੁਣ ਕਹਿਣਾ ਸੌਖਾ ਏ, ਉਹ ਅਗਲਿਆਂ ਨੇ ਗੁਰੂ ਦੇ ਲਈ ਬੰਦ-ਬੰਦ ਕਟਾਏ ਨੇ, ਗੁਰੂ ਦੇ ਲਈ ਕਟਾਏ ਨੇ। ਹੈ ਕੋਈ ਸਾਡੇ ਵਿੱਚੋਂ ਸਿੱਖ ਜਿਹੜਾ ਗੁਰੂ ਦੇ ਲਈ ਬੰਦ-ਬੰਦ ਕਟਾ ਲਵੇ? ਉਹਨਾਂ ਨੇ 90 ਸਾਲਾਂ ਦੀ ਉਮਰ ਦੇ ਵਿੱਚ ਜਾ ਕੇ ਗੁਰੂ ਦੇ ਲਈ ਬੰਦ-ਬੰਦ ਕਟਾਏ ਨੇ, ਤੇ 90 ਸਾਲਾਂ ਦੇ ਅੰਦਰ ਉਹਨਾਂ ਦਾ ਹਿਰਦਾ ਐ ਟਿਕਿਆ ਹੋਇਆ। ਕਹਿਣਾ ਸੌਖਾ ਏ, ਮਾੜੀ ਜਿਹੀ ਸੱਟ ਲੱਗ ਜਾਵੇ ਨਾ ਤੇ ਬੰਦੇ ਦੀ ਚੀਕ ਨਿਕਲ ਜਾਂਦੀ ਹੈ, ਪਰ ਉਹਨਾਂ ਦੇ ਅੰਦਰ ਕੈਸਾ ਸਹਿਜ ਹੋਵੇਗਾ। ਗੁਰੂ ਸਾਹਿਬ ਜੀ ਦੀ ਬਾਣੀ ਨੇ ਸਾਨੂੰ ਇੱਕ ਮੈਸੇਜ ਦਿੱਤਾ ਹੈ, ਸਾਨੂੰ ਇੱਕ ਸੰਦੇਸ਼ਾ ਦਿੱਤਾ ਹੈ। ਉਹ ਸੰਦੇਸ਼ਾ ਕੀ ਦਿੱਤਾ ਕਿ ਗੁਰੂ ਸਾਹਿਬ ਕਹਿੰਦੇ ਨੇ ਹਰ ਜਨ, ਹਰੀ ਦਾ ਜਨ ਐਸਾ ਚਾਹੀਏ, ਇਦਾਂ ਦਾ ਹੋਣਾ ਚਾਹੀਦਾ ਹੈ। ਕਿਦਾਂ ਦਾ? ਜੈਸਾ ਹਰ ਕੀ ਕੋਈ, ਜਿੱਦਾਂ ਹਰੀ ਹੀ ਹੈ, ਜਿਵੇਂ ਪਰਮਾਤਮਾ ਹੀ ਹੈ, ਜਿਵੇਂ ਅਕਾਲ ਪੁਰਖ ਹੀ ਹੈ, ਉਸ ਅਕਾਲ ਪੁਰਖ ਵਰਗਾ ਕੀ ਹਰੀ ਦਾ ਪਿਆਰਾ ਹੋਣਾ ਚਾਹੀਦਾ। ਐਡੀ ਵੱਡੀ ਬਖਸ਼ਿਸ਼ ਸਾਨੂੰ ਸਤਿਗੁਰੂ ਜੀ ਨੇ ਕੀਤੀ ਹੈ। ਤੇ ਮਹਾਰਾਜ ਕਹਿੰਦੇ ਨੇ ਇਹ ਤਾਂ ਸੰਭਵ ਹੈ, ਇਹ ਤਾਂ ਚੀਜ਼ ਸੰਪੂਰਨ ਹੋ ਸਕਦੀ ਹੈ ਜਦੋਂ ਅਸੀਂ ਪੂਰੇ ਗੁਰੂ ਦੀ ਸ਼ਰਨ ਦੇ ਵਿੱਚ ਜਾਵਾਂਗੇ, ਪੂਰੇ ਗੁਰੂ ਦੀ ਸ਼ਰਨ।
ਜਦੋਂ ਪੂਰੇ ਗੁਰੂ ਦੀ ਸ਼ਰਨ ਦੇ ਵਿੱਚ ਜਾਵਾਂਗੇ ਨਾ, ਫਿਰ ਅੰਦਰ ਮਨ ਟਿਕਦਾ। ਪੂਰੇ ਗੁਰ ਕਾ ਸੁਨ ਉਪਦੇਸ਼, ਪਾਰ ਬ੍ਰਹਮ ਪ੍ਰਭ ਨਿਕਟ, ਵਾਹਿਗੁਰੂ ਜੀ ਪਾਰ ਬ੍ਰਹਮ ਨਿਕਟ ਕਰ ਪੇਖ। ਇਹ 24ਵੀਂ ਅਸ਼ਟਪਦੀ ਹੈ ਨਾ, ਤੇ ਮੇਰੇ ਮਹਾਰਾਜ ਕਹਿੰਦੇ ਨੇ ਪੂਰਾ ਪ੍ਰਭ ਆਰਾਧਿਆ, ਪੂਰਾ ਜਾ ਕਾ ਨਾਮ, ਨਾਨਕ ਪੂਰਾ ਪਾਇਆ ਪੂਰੇ ਕੇ ਗੁਣ ਗਾਓ। ਸਾਨੂੰ ਹਦਾਇਤ ਮਿਲੀ ਕਿ ਇਹ ਮਨੁੱਖਾ ਜਨਮ ਬਾਰ-ਬਾਰ ਨਹੀਂ ਕੋਣਾ, ਬਾਰ-ਬਾਰ ਨਹੀਂ ਕੋਣਾ। ਇਹ ਭੁਲੇਖਾ ਆਪਣੇ ਜ਼ਿਹਨ ਦੇ ਵਿੱਚੋਂ ਕੱਢ ਦਈਏ ਕਿ ਸ਼ਾਇਦ ਇਹ ਮਨੁੱਖਾ ਜਨਮ ਬਾਰ-ਬਾਰ ਮਿਲਦਾ ਰਹੇਗਾ। ਸਾਹਿਬ ਕਹਿੰਦੇ ਨੇ ਬਾਰ-ਬਾਰ ਨਹੀਂ ਮਿਲੇਗਾ, ਇਹ ਇੱਕੋ ਵਾਰ ਕੋਣਾ ਹੈ। ਕਬੀਰ ਮਾਨਸ ਜਨਮ ਦੁਰਲੰਭ ਹੈ, ਇਹ ਬਹੁਤ ਕੀਮਤੀ ਹੈ, ਬਹੁਤ ਕੀਮਤੀ ਹੈ। ਤੇ ਹਜ਼ੂਰ ਨੇ ਸਾਨੂੰ ਇੱਕ ਮੁਬਾਰਕ ਉਪਦੇਸ਼ ਦਿੱਤਾ ਹੈ। ਉਪਦੇਸ਼ ਕੀ ਹੈ? ਗੁਰੂ ਸਾਹਿਬ ਕਹਿੰਦੇ ਨੇ ਜਦੋਂ ਮੁਸ਼ਕਲ ਦੀ ਘੜੀ ਪੈ ਜਾਂਦੀ ਹੈ ਨਾ, ਤੇ ਬੰਦਾ ਯਾਦ ਕਰਦਾ ਹੈ ਕਿ ਕਿਹਨੂੰ ਬੇਨਤੀ ਕਰੀਏ ਜਿਹੜਾ ਸਾਡੀ ਬੇਨਤੀ ਦੇ ਉੱਤੇ ਸਾਡੀ ਇੱਥੇ ਮਦਦ ਕਰ ਦੇਵੇ। ਮੈਂ ਨਹੀਂ ਕਹਿੰਦਾ ਕਿ ਸਾਡਾ ਪਿਆਰ ਨਹੀਂ, ਲੋਕ ਉੱਥੇ ਪਹੁੰਚ ਨਹੀਂ ਪਾਉਣਗੇ, ਨਹੀਂ, ਪਰ ਹੋ ਸਕਦਾ ਹੈ ਜਿਸ ਨੂੰ ਤੁਸੀਂ ਫੋਨ ਕੀਤਾ ਹੈ ਉਹਦੇ ਪਹੁੰਚਣ ਦੇ ਵਿੱਚ ਹੀ ਦੇਰੀ ਹੋ ਜਾਵੇ। ਵਾਜਬ ਥੋੜ੍ਹੀ, ਹੁਣ ਕਿਸੇ ਨੂੰ ਪਤਾ ਥੋੜ੍ਹੀ ਹੈ ਕਿ ਅਗਲੇ ਹੀ ਸਮੇਂ ਇਹ ਘਟਨਾ ਘਟਤ ਹੋ ਜਾਣੀ ਹੈ। ਕੇਵਲ ਇਹ ਗੱਲ ਸਮਝਣ ਮਾਤਰ ਮੈਂ ਕਹਿ ਰਿਹਾ। ਗੂੜਾ ਪਿਆਰ ਹੈ, ਬਹੁਤ ਪ੍ਰੇਮ ਹੈ, ਤੂੰ ਉਸ ਨੂੰ ਮੁਸ਼ਕਲ ਦੇ ਵਿੱਚ ਫੋਨ ਕਰਦਾ ਹੈ, ਹੋ ਸਕਦਾ ਉਹ ਆਵੇ ਤੇ ਆਵੇ ਪਰ ਲੇਟ। ਮਹਾਰਾਜ ਕਹਿੰਦੇ ਨੇ ਉਸ ਥਾਂ ਦੇ ਉੱਤੇ ਜਿੱਥੇ ਵੀ ਤੂੰ ਹੈ, ਜਿੱਥੇ ਹਰ ਆਰਾਧੀਏ, ਜਿੱਥੇ ਹਰੀ ਨੂੰ, ਪਰਮਾਤਮਾ ਨੂੰ ਯਾਦ ਕੀਤਾ ਜਾਂਦਾ, ਤਿੱਥੈ ਹਰ ਮਿਤ ਸਹਾਈ। ਉੱਥੇ ਹੀ ਸਹਾਇਤਾ ਦੇ ਲਈ ਉਸੇ ਵਕਤ, ਬਿਲਕੁਲ ਉਸੇ ਵਕਤ ਹਾਜ਼ਰ ਹੈ, ਉਸੇ ਵਕਤ ਹਾਜ਼ਰ ਹੈ। ਤੂੰ ਉਸ ਨੂੰ ਯਾਦ ਕਰ। ਤੁਸੀਂ ਗੁਰੂ ਅਰਜਨ ਦੇਵ ਮਹਾਰਾਜ ਜੀ ਦਾ ਬਚਨ ਸੁਣੇ ਨਾ, ਭਾਈ ਗੁਰਦਾਸ ਜੀ ਦੀ ਵਾਰ, ਜਿਹਦਾ ਅਕਸਰ ਕੀਰਤਨੀਆਂ ਕੀਰਤਨ ਕਰਦੇ ਨੇ ਕਿ ਕੀਰਤਨ ਵਾਰ ਰੈਣ ਸੁਭਾਈ ਭਗਤ ਸੈਣ ਜੀ।
ਉਹ ਇਦਾਂ ਹੀ ਬੈਠੇ ਰੱਬ ਦੀਆਂ ਘਰ ਦੀਆਂ ਵਿਚਾਰਾਂ, ਸਤ ਸੰਗਤ ਹੋ ਰਿਹਾ। ਉਹ ਸਤ ਸੰਗਤ ਕਰਦੇ ਕਰਦੇ, ਕਿਉਂਕਿ ਉਹਨਾਂ ਦੀ ਸੁਰਤ ਇਤਨੀ ਰੱਬ ਦੇ ਨਾਮ ਦੇ ਵਿੱਚ ਖੁੱਭ ਗਈ, ਰੱਬ ਦੇ ਨਾਮ ਦੇ ਅੰਦਰ ਲੀਨ ਹੋ ਗਈ, ਉਹਨਾਂ ਨੂੰ ਚੇਤਾ ਹੀ ਭੁੱਲ ਗਿਆ ਕਿ ਭਾਈ ਅਸੀਂ ਅਗਲਾ ਕਾਰਜ ਵੀ ਕੋਈ ਕਰਨਾ ਹੈ। ਜਦੋਂ ਸੰਗਤ ਦੀ ਸਮਾਪਤੀ ਹੋਈ, ਉਸ ਥਾਂ ਦੇ ਉੱਤੇ ਸੰਪੂਰਨਤਾ ਹੋਈ ਉਸ ਦੀਵਾਨਾਂ ਦੀ, ਉਸ ਸਤ ਸੰਗਤ ਦੀ, ਇੱਕੋ ਦਮ ਖਿਆਲ ਆਇਆ ਕਿ ਜਿਹਦੀ ਮੈਂ ਸੇਵਾ ਕਰਨ ਜਾਂਦਾ ਉਹ ਸੇਵਾ ਦਾ ਸਮਾਂ ਨਿਕਲ ਗਿਆ। ਪਰਮਾਤਮਾ ਨੂੰ ਯਾਦ ਕੀਤਾ, ਅਕਾਲ ਪੁਰਖ ਨੂੰ ਯਾਦ ਕੀਤਾ। ਤੇ ਜਦੋਂ ਪਰਮਾਤਮਾ ਨੂੰ ਯਾਦ ਕੀਤਾ, ਪਰਮਾਤਮਾ ਨੂੰ ਯਾਦ ਕਰਨ ਤੋਂ ਪਹਿਲਾਂ ਹੀ ਪਰਮਾਤਮਾ ਉੱਥੇ ਹਾਜ਼ਰ ਸਨ। ਉਹ ਡਰਦਾ ਹੋਇਆ ਜਦੋਂ ਗਿਆ ਨਾ ਉੱਥੇ, ਉਹਨੇ ਹੱਥ ਜੋੜ ਲਏ ਤੇ ਰਾਜਾ ਖੜਾ ਹੋ ਕੇ ਆਪਣਾ ਸਿੰਘਾਸਨ ਛੱਡ ਦਿੱਤਾ। ਕਹਿੰਦੇ ਨੇ ਜੀ ਅੱਜ ਹੱਥ ਜੋੜਨ ਦੀ ਤੁਹਾਨੂੰ ਲੋੜ ਨਹੀਂ, ਅੱਜ ਮੈਂ ਤੁਹਾਡੇ ਹੱਥ ਜੋੜਦਾ, ਜੋ ਸੇਵਾ ਤੁਸੀਂ ਕੀਤੀ ਉਸ ਸੇਵਾ ਦੇ ਨਾਲ ਮੈਂ ਨਿਹਾਲ ਹੋਇਆ। ਸਾਹਿਬ ਗੁਰੂ ਰਾਮਦਾਸ ਜੀ ਕਹਿ ਰਹੇ ਨੇ ਜਿੱਥੇ ਕਰ ਆਰਾਧਨਾ, ਜਿੱਥੇ ਉਹਦੀ ਯਾਦ ਹੈ, ਉਹਦੀ ਭਗਤੀ ਹੈ, ਉਹਦਾ ਨਾਮ ਹੈ, ਪਰਮਾਤਮਾ ਉੱਥੇ ਪ੍ਰਗਟ ਹੈ, ਉੱਥੇ ਉਹ ਸਾਡੀ ਸਹਾਇਤਾ ਕਰਦਾ, ਉੱਥੇ ਸਾਡੇ ਨਾਲ ਹੈ। ਧੰਨ ਗੁਰੂ ਅਮਰਦਾਸ ਪਾਤਸ਼ਾਹ ਜੀ ਕਹਿ ਰਹੇ ਨੇ ਜਿੱਥੇ ਅਬ ਘਟ ਬਣਤ ਹੈ ਪ੍ਰਾਣ। ਪ੍ਰਾਣੀ ਕਹਿੰਦੇ ਨੇ ਪ੍ਰਾਣਾਂ ਦੇ ਆਸਰੇ ਚੱਲਣ ਵਾਲਾ ਮਨੁੱਖ, ਕਿ ਹੇ ਪ੍ਰਾਣੀ ਜੀਵਨ ਹੈ, ਜੀਵਨ ਦੇ ਅੰਦਰ ਕੁਝ ਵੀ ਹੋ ਸਕਦਾ ਹੈ, ਕਦੀ ਵੀ ਕਿਸੇ ਦਾ ਮਾਣ, ਕਿਸੇ ਵੀ ਚੀਜ਼ ਦਾ ਮਾਣ ਨਾ ਕਰੀਏ। ਅਜੋ ਸੋ ਨਾਓ ਸਮੁੰਦਰ ਮੇ, ਤੇ ਜਦੋਂ ਤੱਕ ਨਾਓ ਬੇੜਾ ਸਮੁੰਦਰ ਦੇ ਵਿੱਚ ਹੈ, ਕੁਝ ਵੀ ਹੋ ਸਕਦਾ ਹੈ। ਜਿੱਥੇ ਅਵਘਟ, ਅਵਘਟ ਦੇ ਅਰਥ ਨੇ ਕਿ ਕਦੀ ਰਸਤਾ ਨੀਵਾਂ ਕਦੀ ਉੱਚਾ, ਬਣਤ ਹੈ ਪ੍ਰਾਣੀ। ਉਸ ਥਾਂ ਦੇ ਉੱਤੇ ਤਿੱਥੇ ਹਰ ਹਰੀ ਨੂੰ, ਪਰਮਾਤਮਾ ਨੂੰ ਯਾਦ ਕਰ, ਜਪੀਐ ਸਾਰੰਗ ਪਾਣੀ, ਉਸ ਵਾਹਿਗੁਰੂ ਜੀ ਨੂੰ ਯਾਦ ਕਰ। ਤੇ ਗੁਰੂ ਸਾਹਿਬ ਕਹਿੰਦੇ ਨੇ ਉਹ ਆਪ ਮਾਲਕ ਤੇਰੀ ਸਹਾਇਤਾ ਕਰਨਗੇ, ਆਪ ਕਿਰਪਾ ਦੇ ਘਰ ਅੰਦਰ ਆਵਣਗੇ। ਮਹਾਰਾਜ ਕਹਿੰਦੇ ਜਿੱਥੇ ਪੁੱਤਰ ਕਲੱਤਰ ਨਾ ਬੇਲੀ ਕੋਈ, ਜਿੱਥੇ ਨਾ ਭੈਣ ਦੀ, ਨਾ ਭਰਾ ਦੀ, ਨਾ ਮਿੱਤਰ ਦੀ, ਨਾ ਮਾਂ ਦੀ, ਨਾ ਬਾਪ ਦੀ, ਕਿਸੇ ਦੀ ਪਾਵਰ ਹੀ ਨਹੀਂ ਚੱਲਦੀ ਉੱਥੇ। ਜੈ ਮਾਤ ਪਿਤਾ ਸੁਤ ਮੀਤ ਨਾ ਭਾਈ। ਇਹ ਜ਼ਿੰਦਗੀ ਦੀ ਹਕੀਕਤ ਹੈ। ਹਰ ਥਾਂ ਦੇ ਉੱਤੇ ਨੋਟ ਕੰਮ ਨਹੀਂ ਆਉਂਦੇ, ਹਰ ਥਾਂ ਦੇ ਉੱਤੇ ਸਰੀਰ ਕੰਮ ਨਹੀਂ ਆਉਂਦੇ, ਹਰ ਥਾਂ ਦੇ ਉੱਤੇ ਬੁੱਧੀ ਕੰਮ ਨਹੀਂ ਆਉਂਦੀ, ਪਰ ਪਰਮਾਤਮਾ ਹਰ ਥਾਂ ਦੇ ਉੱਤੇ ਕੰਮ ਆਉਂਦਾ ਹੈ, ਹਰ ਥਾਂ ਦੇ ਉੱਤੇ ਆਓ। ਪਰ ਵਾਹਿਗੁਰੂ ਭਲੀ ਕਰਨ, ਮੈਂ ਰਮਤਾ ਦੇ ਵਿੱਚ ਵੀ ਬੇਨਤੀ ਕੀਤੀ ਸੀ। ਉਹ ਬੇਨਤੀ ਇਹ ਸੀ ਕਿ ਪਰ ਪਰਮਾਤਮਾ ਤੇ ਸਾਰੀ ਥਾਵਾਂ ਦੇ ਉੱਤੇ ਮੌਜੂਦ ਹੈ, ਜੇ ਨਹੀਂ ਮੌਜੂਦ ਤੇ ਸਾਡੀ ਮਸਤਕ ਦੇ ਵਿੱਚ, ਸਾਡੀ ਯਾਦ ਸ਼ਕਤੀ ਦੇ ਵਿੱਚ ਮੌਜੂਦ ਨਹੀਂ ਹੈ। ਉਹ ਹਰ ਥਾਵਾਂ ਦੇ ਵਿੱਚ ਜਲ ਥਲ ਮਹੀਅਲ ਪੂਰਿਆ ਰਵਿਆ ਵਿੱਚ ਵਣਾ, ਸੋ ਪ੍ਰਭ ਚਿਤ ਨਾ ਆਵੀ ਕੇਤੜਾ ਦੁੱਖ ਗਣਾ। ਮਹਾਰਾਜ ਕਹਿੰਦੇ ਨੇ ਉਸ ਦੁੱਖ ਨੂੰ ਮੈਂ ਕਿੰਨਾ ਕੁ ਬਿਆਨ ਕਰਕੇ ਦੱਸਾਂ ਜਿਹੜਾ ਪਰਮਾਤਮਾ ਸਾਰੀਆਂ ਥਾਵਾਂ ਤੇ ਮੌਜੂਦ ਹੈ, ਪਰ ਉਹ ਸਾਡੀ ਬੁੱਧੀ ਦੇ ਵਿੱਚ ਨਹੀਂ ਆ ਰਿਹਾ, ਸਾਡੇ ਚੇਤੇ ਦੇ ਵਿੱਚ ਨਹੀਂ ਆ ਰਿਹਾ। ਹੈ ਸਾਰੀਆਂ ਥਾਵਾਂ ਦੇ ਉੱਤੇ ਮੌਜੂਦ, ਹਰ ਥਾਂ ਦੇ ਵਿੱਚ ਘਟ ਘਟ ਮੈਂ ਹਰ ਜੀਉ ਬਸੇ, ਪਰ ਸਾਨੂੰ ਯਾਦ ਨਹੀਂ। ਮਹਾਰਾਜ ਕਹਿੰਦੇ ਨੇ ਤੂੰ ਯਾਦ ਕਰ, ਸਾਡਾ ਜਿਹੜਾ ਇਸ ਸੰਸਾਰ ਦੇ ਉੱਤੇ ਆਉਣਾ ਹੋਇਆ ਹੈ ਨਾ, ਉਹ ਇੱਥੇ ਆਉਣ ਦਾ ਮਕਸਦ ਹੀ ਇਹ ਹੈ। ਇਹ ਸਾਨੂੰ ਸਰੀਰ ਬੇਮਕਸਦਾ ਨਹੀਂ ਮਿਲਿਆ। ਇਹ ਨਹੀਂ ਕਿ ਬਸ ਜਨਮ ਹੋ ਗਿਆ, ਨਹੀਂ, ਜਨਮ ਨਹੀਂ ਹੋਇਆ। ਜਨਮ ਇਸ ਕਰਕੇ ਹੋਇਆ ਕਿ ਇਸ 84 ਲੱਖ ਦੇ ਗੇੜ ਦੇ ਵਿੱਚੋਂ ਨਿਕਲ ਜਾਈਏ, ਜਿਹਨੂੰ ਸਤਿਗੁਰੂ ਜੀ ਆਖਦੇ ਨੇ ਕਈ ਜਨਮ ਭਏ ਕੀਟ ਪਤੰਗਾ, ਕਈ ਜਨਮ ਗਜ ਮੀਨ ਕਰੰਗਾ, ਕਈ ਜਨਮ ਪੰਖੀ ਸਿਰ ਭੋਇਓ। ਕਹਿੰਦੇ ਨੇ ਇੱਕ ਨਹੀਂ, ਦੋ ਨਹੀਂ, ਪਤਾ ਨਹੀਂ ਕਿੰਨੇ ਕੁ ਜਨਮ ਬਤੀਤ ਹੋ ਗਏ। ਮਹਾਰਾਜ ਕਹਿੰਦੇ ਨੇ ਉਸ ਜਨਮ ਨੂੰ ਸਵਾਰਨ ਦੇ ਲਈ ਤੈਨੂੰ ਗੁਰੂ ਦੇ ਕੋਲ ਜਾਣਾ ਪੈਣਾ। ਗੁਰੂ ਦੇ ਕੋਲ ਜਾ ਕੇ ਫਿਰ ਜਦੋਂ ਗੁਰੂ ਉਪਦੇਸ਼ ਦਿੰਦਾ ਹੈ ਨਾ, ਉਪਦੇਸ਼ ਦੇ ਦਿੱਤਾ ਸਤਿਗੁਰੂ ਸੋ ਸੁਣਿਆ ਸਿੱਖੀ ਕੰਨੇ, ਜਿਨ ਸਤਿਗੁਰ ਕਾ ਭਾਣਾ ਮੰਨਿਆ ਤਿਨ ਚੜੇ ਚਵਗਣ ਵੰਨੇ। ਜਿਨ੍ਹਾਂ ਨੇ ਗੁਰੂ ਦਾ ਉਪਦੇਸ਼, ਤੇ ਗੁਰੂ ਦਾ ਉਪਦੇਸ਼ ਹੀ ਹੈ ਕਿ ਤੂੰ ਆਪਣੇ ਜੀਵਨ ਦੇ ਵਿੱਚ ਤਿਆਗ ਸਿੱਖ ਲੈ। ਤਿਆਗ ਤੋਂ ਵੱਡੀ ਕੋਈ ਚੀਜ਼ ਨਹੀਂ। ਤਿਆਗ ਅੱਜ ਸਾਡੇ ਜੀਵਨ ਦੇ ਵਿੱਚ ਤਿਆਗ ਨਹੀਂ ਹੈ। ਨਾ ਨਿੰਦਰ ਤਿਆਗ ਸਕਦੇ ਹਾਂ, ਨਾ ਝੂਠ ਤਿਆਗ ਸਕਦੇ ਹਾਂ, ਨਾ ਵਲ ਛਲ ਤਿਆਗ ਸਕਦੇ ਹਾਂ। ਸਾਡੇ ਜੀਵਨ ਦੇ ਵਿੱਚ ਤਿਆਗ ਨਹੀਂ। ਸਭ ਤੋਂ ਜ਼ਰੂਰੀ ਹੈ ਤਿਆਗ।
ਮਾੜੀ ਚੀਜ਼ਾਂ ਦਾ ਤਿਆਗ ਕਰਕੇ ਤਿਆਗਣਾ ਤਿਆਗਨ ਨੀਕਾ। ਜੇ ਤਿਆਗਣਾ ਹੈ ਕਾਮ ਕ੍ਰੋਧ ਲੋਭ ਮੋਹ ਹੰਕਾਰ ਨੂੰ ਤਿਆਗਣਾ। ਤੇ ਮਹਾਰਾਜ ਕਹਿੰਦੇ ਨੇ ਜਾਗਣਾ ਜਾਗਣ ਨੀਕਾ, ਹਰ ਕੀਰਤਨ ਮੈਂ ਜਾਗ, ਹਰੀ ਦੇ ਕੀਰਤਨ ਦੇ ਵਿੱਚ ਜਾਗਣਾ। ਆਓ ਗੁਰੂ ਪਿਆਰਿਓ, ਸਾਹਿਬ ਸੱਚੇ ਸਤਿਗੁਰੂ ਕਿਰਪਾ ਦੇ ਘਰ ਅੰਦਰ ਆਓ।